ਅਗਲੀ ਖਬਰ ਵੱਲ ਚੱਲੀਏ। ਜਿਸ ਤਰ੍ਹਾਂ ਆਪਾਂ ਬ੍ਰੇਕ ਤੋਂ ਪਹਿਲਾਂ ਦੱਸਿਆ ਸੀ ਵੀ ਮਾਈਕਰੋਸਾਫਟ ਨੂੰ ਲੈ ਕੇ ਅਹ, ਜੋ JD ਵੈਂਸ ਆ, ਅਹ, ਆਪਣੇ ਵਾਈਸ ਪ੍ਰੈਜ਼ੀਡੈਂਟ ਆ, ਉਹਨਾਂ ਨੇ ਸਟੇਟਮੈਂਟ ਜਾਰੀ ਕੀਤੀ ਸੀ ਵੀ ਤੁਸੀਂ ਇੱਕ ਪਾਸੇ ਤਾਂ ਨੌਂ ਹਜ਼ਾਰ ਬੰਦਾ ਲੇ ਆਫ ਕਰ ਰਹੇ ਆ, ਦੂਜੇ ਪਾਸੇ ਤੁਸੀਂ ਅਹ, ਸੰਤਾਲੀ ਸੌ ਬਾਰਾਂ ਦੇ ਕਰੀਬ H one B ਦੀਆਂ ਐਪਲੀਕੇਸ਼ਨਾਂ ਆਲਰੇਡੀ ਫਾਈਲ ਕੀਤੀਆਂ ਇਸ ਸਾਲ ਦੇ ਵਿੱਚ। ਉਹਨੂੰ ਲੈ ਕੇ ਮਾਈਕਰੋਸਾਫਟ ਦੇ C E O ਨੇ ਇਹ ਕਿਹਾ ਵੀ ਨਹੀਂ, ਅਸੀਂ H one ਵਾਲੇ ਵੀ ਕਾਫੀ ਜਿਹੜੇ ਆ ਲੇ ਆਫ ਕੀਤੇ ਹੈਗੇ, ਪਰ ਇਹ ਜਿਹੜਾ ਮੁੱਦਾ ਆ ਇਹ ਹੁਣ ਪੂਰਾ ਅਮਰੀਕਨ ਲੈਵਲ ਦੇ ਉੱਤੇ ਕਾਫੀ ਫੈਲਿਆ ਤੇ ਲੋਕ ਜਿਹੜੇ ਆ ਬਹੁਤ ਅਪਸੈਟ ਆ। ਉਹ ਕਹਿੰਦੇ ਵੀ ਜਿਹੜੇ ਸਾਡੇ ਬੱਚੇ ਗ੍ਰੈਜੂਏਟ ਹੋ ਰਹੇ ਆ ਇੱਥੋਂ, ਉਹਨਾਂ ਨੂੰ ਜੌਬਾਂ ਨਹੀਂ ਮਿਲ ਰਹੀਆਂ ਹੈਗੀਆਂ ਅ, ਤੇ ਇਦਾਂ ਦੀਆਂ ਜਿਹੜੀਆਂ ਕੰਪਨੀਆਂ ਆ ਅ, ਜਾਂ ਜਿਹੜੇ ਅ, ਲੋਕ ਓਲਡ ਹੋ ਚੁੱਕੇ ਹੈਗੇ ਆ, ਉਹਨਾਂ ਨੂੰ ਲੇ ਆਫ ਕਰ ਰਹੇ ਹੈਗੇ ਆ ਤੇ ਨਵੇਂ H one B ਵੀਜ਼ੇ ਦੇ ਉੱਤੇ ਲੋਕਾਂ ਨੂੰ ਅ, ਇੰਡੀਆ ਤੋਂ, ਜਿਹਦੇ ਵਿੱਚ ਆਲਮੋਸਟ ਅੱਸੀ ਪਰਸੈਂਟ ਲੋਕ ਜਿਹੜੇ ਨਵੇਂ ਆ ਰਹੇ H one B ਵੀਜ਼ੇ ਤੇ ਉਹ ਇੰਡੀਆ ਤੋਂ ਹੈਗੇ, ਉਹਨਾਂ ਨੂੰ ਲਿਆ ਰਹੇ ਹੈਗੇ ਆ। ਪਿਛਲੇ ਬਾਰਾਂ ਮਹੀਨਿਆਂ ਦੇ ਵਿੱਚ ਅਠੱਤਰ ਪਰਸੈਂਟ ਜਿਹੜੀਆਂ ਪਟੀਸ਼ਨ ਐਕਸਟੈਂਸ਼ਨ ਦੇ ਲਈ ਫਾਈਲ ਕੀਤੀਆਂ ਗਈਆਂ ਸੀਆਂ ਅ, ਉਹ U S A ਦੇ ਵਿੱਚ ਇਹ ਉਹਨਾਂ ਨੇ ਮਾਈਕਰੋਸਾਫਟ ਨੇ ਕੀਤੀਆਂ ਸੀਗੀਆਂ। ਸੋ ਅ, ਇੱਕ ਪਾਸੇ ਇਹਨਾਂ ਨੇ ਇਹ ਵੀ ਹੁਣ ਕਰ ਦਿੱਤਾ ਵੀ ਸਤੰਬਰ ਤੋਂ ਜਿਹੜੇ H one B ਵੀਜ਼ੇ ਦੇ ਉੱਤੇ ਲੋਕ ਹੈਗੇ ਆ, ਜਦੋਂ ਵੀ ਉਹਨਾਂ ਦਾ ਰੀਨਿਊਅਲ ਹੋਣਾ ਹੈਗਾ, ਉਹਨਾਂ ਨੂੰ ਇਨ ਪਰਸਨ ਜਾ ਕੇ ਇੰਟਰਵਿਊ ਹੋਊਗੀ, ਉਹਨਾਂ ਦੀ ਸਾਰੇ ਕੁਐਸਚਨ ਪੁੱਛੇ ਜਾਊਗੇ। ਪਹਿਲਾਂ ਕਈ ਵਾਰੀ ਇੰਟਰਵਿਊ ਤੋਂ ਬਿਨਾਂ ਹੀ ਜਿਹੜਾ ਆ ਅ, ਉਹ ਐਕਸਟੈਂਸ਼ਨ ਦੇ ਦਿੰਦੇ ਸੀਗੇ। ਸੋ ਇਹ ਇੱਕ ਵੱਡਾ ਇਸ਼ੂ ਜਿਹੜਾ ਆ ਹੁਣ H one B ਵੀਜ਼ੇ ਨੂੰ ਲੈ ਕੇ ਬਣਿਆ ਹੋਇਆ ਹੈਗਾ।
ਜੀ ਬਿਲਕੁਲ ਹਰਜੋਤ ਸਿੰਘ ਜੀ, ਜਿਹੜਾ H one B ਵੀਜ਼ੇ ਦਾ ਅ, ਜਿੱਦਾਂ ਤੁਸੀਂ ਦੱਸਿਆ ਨਾ ਵੀ ਐਕਸਟੈਂਸ਼ਨਸ ਨੂੰ ਜਿਹੜਾ ਉਹ ਲੈ ਕੇ, ਸੋ ਉਹਦੇ ਵਿੱਚ ਦੱਸਦੇ ਜਾਈਏ, ਉਹ ਮਾਈਕਰੋਸਾਫਟ ਨੇ ਆਪਣੇ ਵੱਲੋਂ ਸਪਸ਼ਟੀਕਰਨ ਇਸ ਦੇ ਵਿੱਚ ਜਿਹੜਾ ਉਹ ਦਿੱਤਾ। ਕਹਿੰਦੇ ਵੀ ਜਿਹੜੀਆਂ ਜੌਬ ਐਲੀਮੀਨੇਸ਼ਨਸ ਹੋਈਆਂ, ਜਿਹੜੀਆਂ ਨੌਂ ਹਜ਼ਾਰ ਲੇ ਆਫਸ ਆ ਆ ਉਹਦੇ ਵਿੱਚ ਇਕੱਲੇ ਅਮਰੀਕਨਸ ਨਹੀਂ, ਕਈ H one EMPLOYEE ਆ ਜਿਨ੍ਹਾਂ ਦੀ ਜੌਬ ਜਿਹੜੀ ਉਹ ਲਾਸ ਹੋਈ ਆ। ਤੇ ਜਿਹੜਾ ਅਠੱਤਰ ਪਰਸੈਂਟ ਦਾ ਆંકੜਾ ਪਟੀਸ਼ਨ ਆ, ਐਕਸਟੈਂਸ਼ਨ ਦਾ ਮਤਲਬ ਹੁੰਦਾ ਵੀ ਜਿਹੜੇ ਆਲਰੇਡੀ ਪਹਿਲੋਂ H one ਦੇ ਉੱਤੇ ਆ, ਉਹਨਾਂ ਦੀ H one ਨੂੰ ਐਕਸਟੈਂਡ ਜਿਹੜਾ ਉਹ ਕਰਨਾ, ਉਹਨਾਂ ਦੀ ਮਿਆਦ ਨੂੰ ਜਿਹੜਾ ਉਹ ਕਹਿੰਦੇ ਵਧਾਉਣਾ ਐਗਜ਼ਿਸਟਿੰਗ EMPLOYEES ਦੀ। ਸੋ ਕਹਿੰਦੇ ਵੀ ਦੇਖਣ ਨੂੰ ਨੰਬਰ ਜਿਹੜਾ ਸੰਤਾਲੀ ਸੌ ਬਾਰਾਂ ਜਿਹੜਾ ਉਹ ਵੱਡਾ ਲੱਗਦਾ, ਪਰ ਉਹਦੇ ਵਿੱਚ ਅਠੱਤਰ ਪਰਸੈਂਟ ਉਹ ਆ ਜਿਹੜੇ ਆਲਰੇਡੀ EMPLOYEE ਸੀ EMPLOYEE ਸੀਗੇ ਤੇ ਉਹਨਾਂ ਦੀ EMPLOYMENT ਨੂੰ ਬਰਕਰਾਰ ਰੱਖਿਆ ਗਿਆ ਤੇ H one B ਨੂੰ ਜਿਹੜਾ ਆ ਐਕਸਟੈਂਡ ਜਿਹੜਾ ਉਹਨਾਂ ਦਾ ਕੀਤਾ ਗਿਆ। ਸੋ ਉਹ ਸਾਰੀਆਂ ਜਿਹੜੀਆਂ ਐਪਲੀਕੇਸ਼ਨਸ ਫਿਰ ਇਦਾਂ ਲੱਗਦਾ, ਬਾਹਰ ਵਾਲੇ ਦੇਖਣ ਨੂੰ ਲੱਗਦਾ ਆ ਵੀ ਉਹ ਨਵੀਆਂ ਆ। ਜਿਹੜੇ ਕੰਪਨੀ ਨੇ ਸਟੇਟਮੈਂਟ ਜਿਹੜੀ C F O dive ਦੇ ਦੁਆਰਾ, ਜਿਹੜੇ ਸਪੋਕਸਪਰਸਨ ਆ, ਉਹਨਾਂ ਨੇ ਜਿਹੜੀ ਉਸ ਦੇ ਵਿੱਚ ਦਿੱਤੀ ਆ। ਸੋ JD ਵੈਂਸ ਉਹਨਾਂ ਨੇ ਇਹ ਮੁੱਦਾ ਜਿਹੜਾ ਉਹ ਚੁੱਕਿਆ ਸੀਗਾ ਵੀ ਮਾਈਕਰੋਸਾਫਟ ਦੇ ਇਸ ਕਦਮ ਦੀ ਉਹਨਾਂ ਨੂੰ ਕੋਈ ਸਮਝ ਨਹੀਂ ਆ ਰਹੀ ਵੀ ਅ, ਜਿੱਥੇ ਨੌਂ ਹਜ਼ਾਰ ਲੇਆਫਸ ਹੁੰਦੀਆਂ ਤੇ ਤਕਰੀਬਨ ਸੰਤਾਲੀ ਸੌ ਤੁਸੀਂ ਨਵੇਂ H one B ਕਰ ਰਹੇ ਆ, ਤੇ ਹੁਣ ਮਾਈਕਰੋਸਾਫਟ ਸਪਸ਼ਟੀਕਰਨ ਦੇ ਰਿਹਾ ਵੀ ਨਹੀਂ, ਉਹ ਅ, ਜਿਹੜੇ ਸੰਤਾਲੀ ਸੌ ਨਵੇਂ ਬੰਦੇ ਨਹੀਂ ਹਾਇਰ ਕੀਤੇ, ਉਹਨਾਂ ਚੋਂ ਅਠੱਤਰ ਪਰਸੈਂਟ ਉਹੀ ਨੇ ਜਿਹੜੇ ਆਲਰੇਡੀ ਇੱਥੇ EMPLOYEE ਸੀਗੇ ਤੇ ਉਹਨਾਂ ਦੀ H one B extension ਕੀਤੀ ਗਈ ਆ।